ਆਖਰ ਕੰਗ ਪੁੱਜੇ ਕਾਂਗਰਸੀ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ। ਕਾਂਗਰਸੀ ਉਮੀਦਵਾਰ ਵਿਜੇਂਦਰ ਸਿੰਗਲਾ ਨੇ ਕਿਹਾ, ਕੰਗ ਮੇਰਾ ਵੱਡਾ ਭਰਾ। ਸੁਣੋ ਕੰਗ ਦੀ ਧਮਾਕੇਦਾਰ ਸਪੀਚ, ਜਿਸ 'ਚ ਆਪ ਦੇ ਖਿਲਾਫ ਖੁੱਲ੍ਹ ਕੇ ਬੋਲੇ। ਕਾਂਗਰਸ ਦੀਆਂ ਤਾਰੀਫਾਂ ਕਰ ਦਿੱਤੀ ਕੰਗ ਨੇ ਗਰੰਟੀ। ਭਗਵੰਤ ਮਾਨ ਨੂੰ ਦੱਸਿਆ ਨੌਟੰਕੀਬਾਜ਼।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਹਰ ਇੱਕ ਰਾਜਨੀਤਿਕ ਪਾਰਟੀ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਲਿਆਂਦੀ ਹੋਈ ਹੈ। ਇਸੀ ਤਹਿਤ ਵਿਜੇ ਇੰਦਰ ਸਿੰਗਲਾ ਦੇ ਸਪੋਰਟ ਦੇ ਵਿੱਚ ਹੁਣ ਕੰਗ ਵੀ ਮੈਦਾਨ ਵਿੱਚ ਆ ਚੁੱਕੇ ਨੇ ਅਤੇ ਕੰਗ ਵੱਲੋਂ ਲਗਾਤਾਰ ਵਿਜੇ ਇੰਦਰ ਸਿੰਗਲਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਆਮ ਆਦਮੀ ਪਾਰਟੀ ਦੀ ਪੋਲ ਵੀ ਖੋਲ੍ਹੀ ਜਾ ਰਹੀ ਹੈ। ਕੀ ਕਹਿਣਾ ਇਸ ਪੂਰੇ ਮਾਮਲੇ ਨੂੰ ਲੈ ਕੇ ਗੋਰਾ ਕੰਗ ਦਾ, ਜੋ ਕਿ ਜਗਮੋਹਨ ਸਿੰਘ ਕੰਗ ਸਾਬਕਾ ਕੈਬਨਿਟ ਮੰਤਰੀ ਦੇ ਭਰਾ ਹਨ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਵੀ ਅੱਜ ਪਰਮਾਤਮਾ ਨੇ ਆਪਣੇ ਕੋਲ ਵਿਜੇਂਦਰ ਸਿੰਗਲਾ ਜੀ ਨੂੰ ਭੇਜਿਆ। ਮੈਂ ਤੁਹਾਨੂੰ ਇੱਕ ਗੱਲ ਦੀ ਗਰੰਟੀ ਦੇਣਾ ਚਾਹੁੰਦਾ, ਮੋਦੀ ਵਾਲੀ ਗਰੰਟੀ ਨਹੀਂ, ਗੋਰੇ ਕੰਗ ਦੀ ਗਰੰਟੀ।
ਵਾਹ ਜੀ ਵਾਹ।
ਗਰੰਟੀ ਇਹ ਹੈ ਵੀ ਮੈਂ ਸਿੰਗਲਾ ਜੀ ਦੇ ਬਜ਼ੁਰਗਾਂ ਨੂੰ ਵੀ ਜਾਣਦਾ, ਉਹ ਗਿਆਨੀ ਜੀ ਨਾਲ ਹੁੰਦੇ ਸੀ, ਐਡੀ ਉੱਚੀ ਅਹੁਦੇ ਪਰ ਹੁੰਦੇ ਤੇ ਰਾਹ ਜਾਂਦੇ ਨੂੰ ਬੰਦਾ ਬੱਲੇ ਸਿੰਗਲਾ ਜੀ ਮੇਰਾ ਆਹ ਕੰਮ ਕਰ ਦਿਓ, ਖੜੇ ਫੋਨ ਕਰ ਦਿਆ ਕਰਦੇ। ਵਿਜੇਂਦਰ ਸਿੰਗਲਾ ਜੀ ਉਹਨਾਂ ਤੋਂ ਦੋ ਚਾਰ ਕਦਮ ਅੱਗੇ ਜਾਂ ਪਿੱਛੇ ਨਹੀਂ ਹੈ। ਹੁਣ ਦੂਜੀ ਗੱਲ ਮੈਂ ਤੁਹਾਨੂੰ ਕਰਦਾ ਵੀ ਬਾਈ ਜੀ ਦਾ ਨੇ ਭਗਵੰਤ ਮਾਨ ਤੇ ਤਵਾ ਲਾਇਆ, ਬਹੁਤ ਵਧੀਆ ਲਾਤਾ, ਸੱਚ ਬੋਲੋ, ਕੋਈ ਝੂਠ ਵਾਲੀ ਗੱਲ ਨਹੀਂ ਹੈ। ਪਰ ਭਗਵੰਤ ਮਾਨ ਆਪਣਾ ਕੁਝ ਨਹੀਂ ਵਿਗਾੜ ਸਕਦਾ, ਵਿਗਾੜਨ ਵਾਲਾ ਤਾਂ ਰਾਸ਼ੀ ਦਿੱਲੀ ਬੈਠਾ, ਉਹਨੂੰ ਨੱਥ ਪਾਉਣੀ ਪੈਣੀ ਹੈ। ਜਿਹੜੀ ਉਹ ਗਰੰਟੀਆਂ ਦਿੰਦਾ, ਮੈਂ ਉਹ ਗਰੰਟੀਆਂ ਦੀ ਗੱਲ ਤੁਹਾਡੇ ਨਾਲ ਕਰਨਾ ਹੈ। ਬਾਈ ਜੀ ਐਡਾ ਮੂੰਹ ਭਰ ਕੇ ਕਹਿੰਦਾ, ਮਹਿਲਾਓਂ ਦਾ ਸਨਮਾਨ, ਕਹਿੰਦਾ ਕਿ ਨਹੀਂ ਕਹਿੰਦਾ? ਆਹ ਮੇਰੀਆਂ ਭੈਣਾਂ ਬੀਬੀਆਂ ਬੈਠੀਆਂ, ਉਹ ਤੈਨੂੰ ਤਾਂ ਰੱਬ ਵੀ ਉੱਪਰ ਲਿਜਾ ਕੇ ਰਾਜੀ ਝੂਠੇ ਆਦਮੀ, ਜੇ ਤੂੰ ਚੰਗਾ ਤਾਂ ਰੱਬ ਲੈ ਜਾਂਦਾ। ਇੱਕ ਕੈਬਨਿਟ ਮੰਤਰੀ ਆਪਣੀ ਕੋਚ ਨੂੰ, ਆਪਣੇ ਬੱਚਿਆਂ ਵਰਗੀ ਧੀ ਨੂੰ ਛੇੜਖਾਨੀ ਕਰਦਾ, ਕਿਆ ਐਕਸ਼ਨ ਹੋਇਆ? ਮੇਰੀ ਗੱਲ ਰਿਕਾਰਡਿੰਗ ਕਰੋ, ਨੂੰ ਪੁੱਛ ਲਿਓ। ਮੈਂ ਹਮੇਸ਼ਾ WhatsApp ਤੇ ਬੋਲਦਾ ਰਹਿੰਦਾ ਵੀ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਹੈ, ਤੇਰੀ ਕੁਰਸੀ ਦਾ ਇੱਜ਼ਤ ਮਾਨ ਕਰਨਾ ਪੈਂਦਾ, ਅਦਰਵਾਈਜ਼ ਤੂੰ ਢਿੱਲ ਕੌਡੀ ਨੂੰ ਵੀ ਮਹਿੰਗਾ। ਦੂਜਾ ਆ ਜਾਓ ਜੀ, ਦਿੱਲੀ ਭਲਵਾਨ ਬੱਚੀਆਂ, ਆਪਾਂ ਸਾਰੇ ਬਾਪ ਬੱਚੇ ਲਾ ਰਹੇ, ਆਪਣੀਆਂ ਬੱਚੀਆਂ ਹੈਗੀਆਂ, ਆਪਣੇ ਮੁਹੱਲੇ 'ਚ ਕਿਸੇ ਦੀ ਬੱਚੀ ਨੂੰ ਕੋਈ ਸੱਟ ਲੱਗ ਜੇ, ਸਾਰਾ ਮੁਹੱਲਾ ਇਕੱਠਾ ਹੋ ਜਾਂਦਾ। ਜ਼ੁਲਮ ਦੀ ਗੱਲ ਇਹ ਹੈ ਵੀ ਡੇਢ ਦੋ ਮਹੀਨੇ ਦਿੱਲੀ ਜੰਤਰ ਮੰਤਰ ਦੇ ਬੱਚੀਆਂ ਰੁਲੀ ਗਈਆਂ। ਮੈਂ ਕਹਿੰਦਾ ਭਾਈ ਚੱਕ ਲੈ ਇਹਨਾਂ ਨੂੰ, ਸਾਡੇ ਪਾਸ ਦੀ ਗੱਲ ਨਹੀਂ, ਤੂੰ ਚੱਕ ਇਹਨੂੰ, ਕਿਸੇ ਨੇ ਅੱਧ ਮੁੱਲ ਨਹੀਂ ਮੁੱਲ ਪਾਇਆ। ਅੱਗੇ ਆ ਜਾਓ ਮਣੀਪੁਰ, ਬੱਚੇ ਨੇ ਕਿਆ ਹਾਲ ਕਰਿਆ, ਐਡਾ ਢੀਠ ਹੈ, ਝੂਠ ਬੋਲਣ ਲੱਗਿਆ ਵੀ ਸਕਦਾ ਨਹੀਂ ਹੈ ਉਹ।
ਐਡਾ ਮੂੰਹ ਭਰ ਕੇ ਕਹਿੰਦਾ, ਮੇਰਾ ਭਾਰਤ ਮੇਰਾ ਪਰਿਵਾਰ। ਉਹ ਮੈਂ ਤੈਨੂੰ ਕਿਹਾ ਕਹਾਂ ਵੀ ਬੀਬੇ ਬੈਠੇ ਦੀ ਚੱਲ ਤੋਂ ਕਾਲੇ ਨਿਕਲ ਜਾਂਦੀ। ਉਹ ਜ਼ਿਮੀਂਦਾਰ ਆਪਣਾ ਹੱਕ ਮੰਗਦਾ, ਤੂੰ ਗੋਲੀਆਂ ਮਰਵਾਉਣਾ। ਕਿਹੜੇ ਪਰਿਵਾਰ ਦੀ ਗੱਲ ਕਰਦਾ ਤੂੰ? ਬੇਈਮਾਨ ਬੰਦਾ ਹਿੰਦੁਸਤਾਨ ਦਾ ਅੱਜ ਪ੍ਰਧਾਨ ਮੰਤਰੀ ਹੈ। ਇਹ ਕਿਹੜੇ ਹੋਰ ਰੱਟਾ ਲਾਇਆ ਹੋਇਆ ਹੈ? ਪਰਿਵਾਰਵਾਦ। ਪਰਿਵਾਰਵਾਦ ਦਾ ਕੀ ਮਤਲਬ ਹੈ? ਵੀ ਗਾਂਧੀ ਫੈਮਿਲੀ ਆਪਣੇ ਬੱਚਿਆਂ ਨੂੰ ਚੱਕੀ ਫਿਰਦੀ ਹੈ। ਬਾਈ ਜੀ, ਆਪਾਂ ਕੋਈ ਭੁੱਲੇ ਨਹੀਂ ਹੈ। 2004 ਚ, 2009 ਚ ਕਾਂਗਰਸ ਪਾਰਟੀ ਦੀ ਤੁਹਾਡੇ ਸਾਥੀਆਂ ਦੀ ਕਿਰਪਾ ਨਾਲ ਪੂਰੀ ਮੈਜੋਰਟੀ ਆਉਂਦੀ ਰਹੀ ਹੈ। ਸੋਨੀਆ ਗਾਂਧੀ, ਸੋਨੀਆ ਗਾਂਧੀ ਦੀ ਧੰਨ ਹੈ, ਜਿਹਨੇ ਆਪਣੇ ਬੱਚਿਆਂ ਨੂੰ ਪਿੱਛੇ ਕਰਕੇ, ਮੂਹਰੇ ਰੱਖ ਕੇ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਇਆ। ਦੁਨੀਆ ਜਾਣਦੀ ਹੈ। ਮੈਂ ਇੱਕ ਗੱਲ ਕਹਿਣਾ ਬਾਈ ਜੀ, ਮੈਂ ਝੂਠ ਬੋਲ ਸਕਦਾ ਹਾਂ, ਆਪਾਂ ਬਹੁਤੇ ਪੜ੍ਹੇ ਲਿਖੇ ਹਾਂ। ਡਾਕਟਰ ਮਨਮੋਹਨ ਸਿੰਘ 10 ਸਾਲ ਦਾ ਇਤਿਹਾਸ ਕੱਢ ਲਓ, ਇਹਦੇ 10 ਸਾਲ ਦਾ ਰਿਜ਼ਲਟ ਕੱਢ ਲਓ। ਜੇ ਪਾਠਕ ਵੀ ਆ ਕੇ ਜੋ ਮਰਜ਼ੀ ਕਹਿ ਦਿਓ, ਜੋ ਸਜ਼ਾ ਤੁਹਾਨੂੰ ਮੈਂ ਭੁਗਤੂੰਗਾ। ਸੋ ਮੇਰਾ ਮਤਲਬ ਇਹ ਹੈ ਵੀ ਅੱਜ ਦਾ ਮੌਕਾ ਜਿਹੜਾ ਹੈਗਾ ਨਾ, ਆਪਾਂ ਨੂੰ ਆਪਣੀ ਗੁੱਸੇ ਗਿਲੇ ਭੁਲਾ ਕੇ, ਇਹ ਗੱਲ ਮੇਰੀ ਯਾਦ ਰੱਖ ਲਿਓ ਵੀ ਫਲਾਣਾ ਕਾਂਗਰਸ ਦਾ ਮੈਂ ਨਹੀਂ ਆਣਾ, ਫਲਾਣਾ ਮੈਂ, ਆਪਾਂ ਇਕਜੁੱਟ ਹੋ ਕੇ ਬਲਜਿੰਦਰ ਸਿੰਗਲਾ ਜੀ ਨੂੰ ਇੰਨੀਆਂ ਵੋਟਾਂ ਪਾਉਣੀਆਂ, ਮੋਦੀ ਦੀ ਮਸ਼ੀਨਾਂ ਦੀ ਬੱਸ ਕਰਾਉਣੀ ਹੈ। ਵੈਸੇ ਤਾਂ ਫਟੇ ਜਿਹੜੇ ਮਰਜ਼ੀ ਦੱਬੀ ਜਾਓ, ਜਾਂਦੀ ਕਮਲ ਦੇ ਫੁੱਲ ਨੂੰ ਹੈ, ਪਰ ਐਤਕੀ ਧੂੰਆਂ ਕੱਢਣਾ ਹੀ ਕੱਢਣਾ। ਆਪਾਂ ਨੂੰ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਮੀਦਵਾਰ ਬਹੁਤ ਅੱਛਾ ਇਮਾਨਦਾਰ ਬੱਚਾ ਮਿਲਿਆ ਹੈ। ਮੈਂ ਤੁਹਾਨੂੰ ਗੱਲ ਦੱਸ ਦਵਾਂ, ਆਪਾਂ ਇਹ ਮੌਕਾ ਜਾਣ ਨਹੀਂ ਦੇਣਾ। ਸੋ ਮੇਰੀ ਬੇਨਤੀ ਦੁਬਾਰਾ ਇਹੀ ਹੈ। ਹੁਣ ਦੇਖੋ, ਇਹ ਬੱਚੀਆਂ ਬੈਠੀਆਂ, ਭੈਣਾਂ ਬੈਠੀਆਂ, ਉਹ ਮਹਿਲਾਵਾਂ, ਕੁੜੀ ਜਨਾਨੀਆਂ ਵੀ ਮੈਂਬਰ ਪਾਰਲੀਮੈਂਟ ਹੈਗੀਆਂ, ਐਸੀਆਂ ਡਰਾਈਆਂ ਹੋਈਆਂ ਨਾ, ਉਹ ਵੀ ਕੁੜੀਆਂ ਦੇ ਮਾਮਲੇ ਬੋਲ ਨਹੀਂ ਸਕਦੀਆਂ। ਭਰਤੀ ਕਰੀਏ, ਯੈਸ ਸਰ, ਜਿਵੇਂ ਪਿੰਡਾਂ ਦੇ ਸਕੂਲਾਂ 'ਚ ਹੁੰਦਾ, ਯੈਸ ਸਰ, ਯੈਸ ਸਰ। ਕਾਹਦੇ ਵਾਸਤੇ ਐਮਪੀ ਬਣਾਉਣਾ ਤੂੰ? ਲਿਆ ਕੇ ਬੰਬੇ ਤੋਂ ਕਲਾਕਾਰ ਇੱਥੇ ਵਾੜ ਦਿੰਦਾ, ਲੋਕਾਂ ਨੂੰ ਬੇਵਕੂਫ ਬਣਾਉਂਦਾ। ਮੇਰਾ ਮਤਲਬ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਇਹ ਸਿੰਗਲਾ ਜੀ ਦੀ ਪਿੱਠ ਨਹੀਂ ਲੱਗਣ ਦੇਣੀ। ਮੈਂ ਕਹਿੰਦਾ ਹਿੰਦੁਸਤਾਨ ਦੇ ਨੰਬਰ 1 ਤੇ ਜਿੱਤਣਾ ਚਾਹੀਦਾ ਆਪਣਾ ਬੱਚਾ, ਗਰੰਟੀ ਮੇਰੀ ਹੈ। ਸੋ ਇਹਦੇ ਨਾਲ ਹੀ ਸਿੰਗਲਾ ਜੀ ਆਉਣਗੇ, ਉਹ ਆਪਣੇ ਆਪ ਦੱਸਣਗੇ ਗੱਲ ਵੀ ਆਪਾਂ ਆਪਣਾ ਪਿੱਛਾ ਛੁਡਾਉਣਾ, ਆਪਣੇ ਨਿਆਣਿਆਂ ਦੇ ਫਿਊਚਰ ਦੇਖਣਾ, ਨਿਆਣਿਆਂ ਦੀ ਸਿਕਿਉਰਿਟੀ ਦੇਖਣੀ ਹੈ, ਠੀਕ ਹੈ ਜੀ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਜਿੱਥੇ ਜਿੱਥੇ ਵੀ ਪੰਜਾਬ 'ਚ ਆਪਣੀਆਂ ਰਿਸ਼ਤੇਦਾਰੀਆਂ, ਭਾਈਚਾਰੇ, ਸਗੇ ਸੰਬੰਧੀ ਹੈ, ਸਭ ਨੂੰ ਸੁਨੇਹੇ ਲਾਣਾ ਵੀ ਭਾਈ ਕੈਂਡੀਡੇਟ ਕਾਂਗਰਸ ਦਾ ਵੈਸੇ ਤਾਂ ਸਾਰੇ ਵਧੀਆ ਹੈ, ਕੋਈ ਮਾੜਾ ਕੈਂਡੀਡੇਟ ਨਹੀਂ ਖੜਾ ਕੀਤਾ, ਸੋਨੀਆ ਗਾਂਧੀ ਖੜ ਗਏ ਨੇ। ਸਭ ਨੂੰ ਆਪਾਂ ਕਾਂਗਰਸ ਪਾਰਟੀ ਉਮੀਦਵਾਰ ਨੂੰ ਜਿਤਾਉਣਾ, ਵਿਸ਼ੇਸ਼ ਤੌਰ ਤੇ ਜਿੱਥੇ ਆਪਾਂ ਆਪ ਬੈਠੇ ਹਾਂ, ਸਿੰਗਲਾ ਜੀ ਨੰਬਰ 1 ਪਰ ਜਿੱਤਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ। ਮੈਂ ਬੇਨਤੀ ਕਰਦਾ ਵੀ ਇਸ ਗੱਲ ਤੇ ਗੌਰ ਕਰ ਲਿਓ, ਆਪਣੇ ਬੱਚੇ ਜੇ ਬਚਾਉਣੇ ਆ। ਹੁਣ ਤੁਹਾਨੂੰ ਹੋਰ ਗੱਲ ਦੱਸਦਾ, ਮੈਨੂੰ ਗੱਲ ਯਾਦ ਆ ਗਈ। ਕਰੋਨਾ, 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 ਲੱਗ ਗਏ ਟੀਕੇ ਠੋਕਣ। ਹੁਣ ਅੱਜ ਕੱਲ੍ਹ ਜਿਹੜੇ ਟੀਕੇ ਲੱਗੇ ਨਾ, ਮੈਕਸੀਮਮ ਬੰਦੇ ਉਹ ਉਵੇਂ ਹੀ ਮਰ ਰਹੇ ਨੇ।
ਮੇਰੇ ਘਰ ਵੀ ਆਈ ਸੀ ਟੀਮ ਇਕੱਠੀ ਹੋ ਗਏ ਵੀ ਤੁਹਾਡੇ ਗੁਆਂਢ ਕਰੋਨਾ ਹੋ ਗਿਆ। ਮੈਂ ਡਾਕਟਰ ਦਾ, ਡਾਕਟਰ ਸਾਹਿਬ ਗੱਲ ਸੁਣ ਲੈ ਮੇਰੀ, ਚਾਹ ਪੀਣੀ ਹੋ ਤੇ ਗੱਡੀ ਸਟਾਰਟ ਕਰ ਜਾਂਦੀ, ਮੈਂ ਨਹੀਂ ਲਵਾਇਆ ਟੀਕਾ, ਕੋਈ ਕਰੋਨਾ ਨਹੀਂ। ਤੁਸੀਂ ਗੱਲ ਦੱਸੋ, ਕਰੋਨੇ ਦੇ ਵਿੱਚ ਕਿਵੇਂ ਲੇਬਰ ਦੀ ਭੱਜੀਆਂ ਜਾਂਦੀਆਂ ਤੁਰੀਆਂ ਦੇ ਨਿਆਣੇ ਡਿਲੀਵਰੀ ਹੋਣੇ ਸੜਕਾਂ ਤੇ, ਇਹਨੂੰ ਸ਼ਰਮ ਆਈ ਕਿ ਸਾਲੇ ਨੂੰ? ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਸਭ ਨੇ ਇਕਜੁੱਟ ਹੋ ਜਾਓ। 15 20 ਮਿੰਟ ਰਹਿ ਗਏ, ਸਾਰੇ ਪੰਜਾਬ 'ਚ ਆਪਣੇ ਸੁਨੇਹੇ ਲਾਓ, ਜਾਓ, ਆਓ, ਫੋਨ ਕਰੋ ਵੀ ਭਾਈ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤਣੇ ਚਾਹੀਦੇ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ 2 ਮਿੰਟ ਦਿੱਤੇ ਮੈਨੂੰ। ਬਹੁਤ ਵਾਹਿਗੁਰੂ ਚੜ੍ਹਦੀ ਕਲਾ ਰੱਖੂਗਾ ਆਪਾਂ ਨੂੰ ਸਾਰਿਆਂ ਨੂੰ। ਬਹੁਤ।
ਸਾਡੇ ਵਿੱਚ।